ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅੱਜ ਇੱਕ ਨਵਾਂ ਵਿਸ਼ਾ ਲੈ ਕੇ ਆਏ ਹਾਂ ਜੀ, ਗੁੱਸਾ। ਅਸੀਂ ਆਮ ਜ਼ਿੰਦਗੀ ਦੇ ਵਿੱਚ ਦੇਖਿਆ ਹੋਣਾ ਕਿ ਇੱਕ ਜਿਹੜਾ Nitnem ਜਾਂ ਪਾਠ ਸਿਮਰਨ ਨਹੀਂ ਕਰਦਾ, ਉਹਨੂੰ ਗੁੱਸਾ ਆਉਣਾ ਸੁਭਾਵਿਕ ਹੈ। ਪਰ ਕਈ ਵਾਰੀ ਅਸੀਂ ਦੇਖਿਆ ਹੋਣਾ ਕਿ ਜਿਹੜਾ Nitnem ਪਾਠ ਸਿਮਰਨ ਕਰਦਾ ਹੈ, ਉਹਨੂੰ ਵੀ ਗੁੱਸਾ ਆਉਂਦਾ ਹੈ। ਤਾਂ ਫਿਰ ਗੁੱਸੇ ਦੇ ਵਿੱਚ ਫਰਕ ਕੀ ਰਹਿ ਗਿਆ ਜੇ ਦੋਨਾਂ ਨੂੰ ਹੀ ਗੁੱਸਾ ਆਉਂਦਾ ਹੈ? ਤੇ ਇਹੋ ਜਿਹਾ ਕੁਐਸਚਨ ਇੱਕ ਸਿੱਖ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਕੀਤਾ ਤੇ ਉਹਨਾਂ ਨੇ ਕਿਹਾ ਵੀ ਮੈਨੂੰ ਇੱਕ ਆਮ ਇਨਸਾਨ ਤੇ ਜਿਹੜਾ Nitnem ਪਾਠ ਸਿਮਰਨ ਕਰਦਾ ਹੈ, ਉਹਨਾਂ ਦੋਨਾਂ ਦੇ ਗੁੱਸੇ ਵਿੱਚ ਕੋਈ ਫਰਕ ਨਜ਼ਰ ਨਹੀਂ ਆਇਆ। ਪਰ ਅਸੀਂ ਇੱਕ ਗੱਲ ਜ਼ਰੂਰ ਧਿਆਨ ਵਿੱਚ ਰੱਖਣੀ ਹੈ, ਦੋਨਾਂ ਦੇ ਗੁੱਸੇ ਦੇ ਵਿੱਚ ਬਹੁਤ ਫਰਕ ਹੁੰਦਾ ਹੈ ਤੇ ਗੁੱਸਾ ਇਨਸਾਨ ਨੂੰ ਸੌਖਾ ਨਹੀਂ ਰਹਿਣ ਦਿੰਦਾ, ਜ਼ਿੰਦਗੀ ਸੌਖੀ ਨਹੀਂ ਬਤੀਤ ਕਰਨ ਦਿੰਦਾ। ਗੁੱਸੇ ਦੇ ਵਿੱਚ ਜਿਹੜੇ ਅਸੀਂ ਫੈਸਲੇ ਲੈ ਲੈਂਦੇ ਹਨ, ਉਹ ਹਮੇਸ਼ਾ ਹੀ ਗਲਤ ਹੁੰਦੇ ਹਨ ਤੇ ਉਹ ਕਈ ਵਾਰੀ ਸਦੀਆਂ ਲਈ ਸਾਡਾ ਨੁਕਸਾਨ ਕਰ ਦਿੰਦੇ ਹਨ। ਤੇ ਇਸ ਕਰਕੇ ਅਸੀਂ ਪਾਠ ਸਿਮਰਨ ਨੂੰ ਕਦੇ ਨਹੀਂ ਛੱਡਣਾ ਤੇ ਪਾਠ ਸਿਮਰਨ ਦੇ ਨਾਲ ਜਿਹੜਾ ਤੁਹਾਨੂੰ ਕਰਨ ਦੇ ਨਾਲ ਫਿਰ ਵੀ ਜੇ ਤੁਹਾਨੂੰ ਕਦੇ ਗੁੱਸਾ ਆਉਂਦਾ ਹੈ ਤਾਂ ਉਹ ਗੁੱਸਾ ਤੁਹਾਡਾ ਨੁਕਸਾਨ ਨਹੀਂ ਹੋਣ ਦੇਵੇਗਾ। ਉਹ ਗੁੱਸੇ ਦੇ ਵਿੱਚ ਫਰਕ ਹੁੰਦਾ ਹੈ। ਤੇ ਆਓ ਇਹੋ ਜਿਹਾ ਉੱਤਰ ਭਾਈ ਸਾਹਿਬ ਭਾਈ ਗੁਰਦਾਸ ਜੀ ਤੋਂ ਲੈਂਦੇ ਹਾਂ, ਜਿਸ ਕੋਲ ਇੱਕ ਸਿੱਖ ਨੇ ਤਰਕ ਕੀਤੀ ਕਿ ਜੀ ਮੈਂ ਦੇਖਿਆ ਹੈ ਕਿ ਇੱਕ ਮਨਮੁਖ ਨੂੰ ਗੁੱਸਾ ਆਉਂਦਾ ਹੈ, ਉਹ ਸੁਭਾਵਿਕ ਹੈ, ਪਰ ਕਈ ਵਾਰ ਇੱਕ ਗੁਰਮੁਖ ਸੱਜਣ ਨੂੰ ਜਿਹੜੇ Nitnem ਪਾਠ ਸਿਮਰਨ ਕਰਦੇ ਹਨ, ਉਹਨਾਂ ਦੀ ਅੱਖਾਂ ਦੇ ਵਿੱਚ ਵੀ ਮੈਂ ਗੁੱਸਾ ਦੇਖਿਆ। ਤੇ ਮੈਨੂੰ ਇਹ ਦੱਸੋ ਵੀ ਇਹਨਾਂ ਦੋਨਾਂ ਦੇ ਗੁੱਸੇ ਦੇ ਵਿੱਚ ਫਰਕ ਕੀ ਹੈ? ਤਾਂ ਇਹ ਪ੍ਰਸ਼ਨ ਸੀ ਜਿਹੜਾ ਉਹ ਬਹੁਤ ਹੀ ਮਹੱਤਵਪੂਰਨ ਸੀ ਤੇ ਇਸ ਦਾ ਜਿਹੜਾ ਜਵਾਬ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਦਿੱਤਾ, ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਤੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਕਾਫੀ ਬਹੁਤ ਮਿਹਰ ਹੈ ਤੇ ਉਹਨਾਂ ਦੀ ਕਲਮ ਦੇ ਵਿੱਚ ਵੀ ਬਹੁਤ ਤਾਕਤ ਸੀ। ਤੇ ਉਹਨਾਂ ਨੇ ਜਿਹੜਾ ਉੱਤਰ ਦਿੱਤਾ, ਉਸ ਦੀਆਂ ਚਾਰ ਉੱਤਰ ਦਿੱਤੇ ਉਹਨਾਂ ਨੇ ਉਦਾਹਰਨਾਂ ਲੈ ਲੈ ਕੇ। ਅਸੀਂ ਅੱਜ ਚਾਰੇ ਉੱਤਰਾਂ ਦੇ ਵਰਣਨ ਕਰਾਂਗੇ ਤੇ ਉੱਥੋਂ ਸਾਨੂੰ ਇੱਕ ਗੱਲ ਸਮਝ ਆਵੇਗੀ, ਜੇ ਅਸੀਂ ਪਾਠ ਸਿਮਰਨ ਕਰਦੇ ਹਾਂ ਤਾਂ ਸਾਡਾ ਗੁੱਸੇ ਦੇ ਵਿੱਚ ਫਰਕ ਬਹੁਤ ਹੋਵੇਗਾ। ਇਹ ਗੁੱਸਾ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨੁਕਸਾਨ ਨਹੀਂ ਕਰਨ ਦੇਵੇਗਾ ਤੇ ਇਸ ਗੁੱਸੇ ਦੇ ਨਾਲ ਅਸੀਂ ਜ਼ਿੰਦਗੀ ਦੇ ਵਿੱਚ ਸਾਡਾ ਕੋਈ ਨੁਕਸਾਨ ਨਹੀਂ ਜਦੋਂ ਹੋਵੇਗਾ ਤੇ ਸਾਡੀ ਜ਼ਿੰਦਗੀ ਸੌਖੀ ਬਤੀਤ ਹੋਵੇਗੀ। ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਜਿਹੜਾ ਪਹਿਲਾ ਉੱਤਰ ਦਿੱਤਾ, ਉਹ ਕਹਿੰਦੇ ਜੇ ਸੋਨੇ ਦਾ ਕਲਸ ਟੁੱਟ ਜਾਵੇ ਤਾਂ ਉਹ ਜੁੜ ਜਾਵੇਗਾ, ਪਰ ਜੇ ਮਿੱਟੀ ਦੇ ਬਰਤਨ ਟੁੱਟ ਜਾਣ ਤਾਂ ਉਹ ਜੁੜ ਨਹੀਂ ਸਕਦੇ। ਭਾਵ ਗੁਰਮੁਖ ਦਾ ਜਿਹੜਾ ਗੁੱਸਾ ਹੁੰਦਾ ਹੈ, Nitnem ਕਰਨ ਵਾਲੇ ਦਾ ਜਿਹੜਾ ਗੁੱਸਾ ਹੁੰਦਾ ਹੈ, ਉਹ ਸੋਨੇ ਦੇ ਕਲਸ ਵਰਗਾ ਹੁੰਦਾ ਹੈ। ਜੇ ਟੁੱਟ ਗਿਆ, ਵਿੰਗਾ ਟੇਢਾ ਹੋ ਗਿਆ, ਤਾਂ ਉਹ ਸਿੱਧਾ ਕਰਕੇ ਫਿਰ ਉਸੇ ਤਰ੍ਹਾਂ ਹੀ ਹੋ ਜਾਊਗਾ। ਤੇ ਜੇ ਇੱਕ ਮਿੱਟੀ ਦਾ ਬਰਤਨ ਹੈ, ਉਹ ਟੁੱਟ ਗਿਆ ਤਾਂ ਉਹ ਜੁੜਦਾ ਨਹੀਂ। ਭਾਵ ਮਨਮੁਖ ਦਾ ਗੁੱਸਾ ਇੰਨਾ ਭੈੜਾ ਹੁੰਦਾ ਹੈ। ਦੂਜਾ ਜਿਹੜਾ ਉੱਤਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਦਿੱਤਾ ਕਿ ਇੱਕ ਮੈਲੇ ਕੱਪੜਿਆਂ ਨੂੰ ਜੇ ਧੋ ਲਵਾਂਗੇ ਅਸੀਂ ਤਾਂ ਉਹ ਉੱਜਲ ਹੋ ਜਾਣਗੇ, ਤੇ ਦੂਜੇ ਪਾਸੇ ਜੇ ਕਾਲੇ ਕੱਪੜਿਆਂ ਨੂੰ ਅਸੀਂ ਧੋਵਾਂਗੇ ਉਹ ਚਿੱਟੇ ਨਹੀਂ ਹੋਣਗੇ। ਇਹ ਮਨਮੁਖ ਦਾ ਗੁੱਸਾ ਹੈ, ਕਿਉਂਕਿ ਮਨਮੁਖ ਦੇ ਵਿੱਚ ਕਾਲਖ ਹੁੰਦੀ ਹੈ ਤੇ ਉਹ ਗੁੱਸਾ ਕਦੇ ਬਾਹਰ ਨਹੀਂ ਨਿਕਲਦਾ, ਉਹ ਵੈਰ ਕਮਾਉਂਦਾ ਹੀ ਕਮਾਉਂਦਾ ਹੈ। ਤੇ ਗੁਰਮੁਖ ਦਾ ਜਿਹੜਾ ਗੁੱਸਾ ਹੈ ਉਹ ਥੋੜ੍ਹੇ ਟਾਈਮ, ਕੁਝ ਸਮੇਂ ਖਾਤਰ ਅੰਦਰ ਮੈਲ ਹੁੰਦੀ ਹੈ, ਪਰ ਉਹ ਫਿਰ ਧੋਤੀ ਜਾਂਦੀ ਹੈ ਤੇ ਅੰਦਰ ਮਨ ਸਾਫ਼ ਦਾ ਸਾਫ਼ ਰਹਿੰਦਾ ਹੈ। ਤੀਜਾ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਜਿਹੜੀ ਉਦਾਹਰਨ ਦਿੱਤੀ, ਉਹ ਕਹਿੰਦੇ ਇੱਕ ਲੱਕੜ ਨੂੰ ਜੇ ਆਪਾਂ ਵਿੰਗੀ ਲੱਕੜ ਨੂੰ ਸੇਕ ਦਈਏ ਤਾਂ ਉਹ ਸੇਕ ਦੇਣ ਦੇ ਨਾਲ ਲੱਕੜ ਸਿੱਧੀ ਹੋਣੀ ਸ਼ੁਰੂ ਹੋ ਜਾਂਦੀ ਹੈ, ਤੇ ਦੂਜੇ ਪਾਸੇ ਜੇ ਅਸੀਂ ਕੁੱਤੇ ਦੀ ਪੂਛ ਨੂੰ ਸੇਕ ਦਈਏ ਉਹ ਸਿੱਧੀ ਨਹੀਂ ਹੋਵੇਗੀ। ਭਾਵ ਇੱਕ ਮਨਮੁਖ ਦਾ ਜਿਹੜਾ ਗੁੱਸਾ ਹੈ ਉਹ ਇਸ ਤਰ੍ਹਾਂ ਹੁੰਦਾ ਹੈ, ਉਹ ਅੰਦਰ ਵਲ ਬਲਾਵਾਂ ਜਿਸ ਦੇ ਨਾਲ ਸਾਡਾ ਕੋਈ ਝਗੜਾ ਹੋਇਆ ਜਾਂ ਜਿਸ ਦੇ ਪ੍ਰਤੀ ਸਾਨੂੰ ਗੁੱਸਾ ਆਇਆ, ਉਹ ਰਹਿੰਦਾ ਹੀ ਰਹਿੰਦਾ ਹੈ, ਉਹ ਕਦੇ ਜਾਂਦਾ ਨਹੀਂ। ਤੇ ਦੂਜੇ ਪਾਸੇ ਜਿਹੜਾ ਗੁਰਮੁਖ ਦਾ ਹੁੰਦਾ ਹੈ ਉਹ ਅੰਦਰ ਗੁੱਸਾ ਟਿਕਦਾ ਹੀ ਨਹੀਂ, ਉਹ ਕੁਝ ਸਮੇਂ ਬਾਅਦ ਚਲਾ ਜਾਂਦਾ ਹੈ ਤੇ ਮਨ ਉਸੇ ਤਰ੍ਹਾਂ ਸਾਫ਼ ਰਹਿੰਦਾ ਹੈ। ਤੇ ਜਿਹੜੀ ਚੌਥੀ ਉਦਾਹਰਨ ਦਿੱਤੀ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ, ਉਹ ਬਹੁਤ ਹੀ ਮਹੱਤਵਪੂਰਨ ਸੀ, ਇੱਕ ਜ਼ਿੰਦਗੀ ਨੂੰ ਸੇਧ ਦੇਣ ਵਾਲੀ ਹੈ। ਤੇ ਇਸ ਉਦਾਹਰਨ ਦੇ ਨਾਲ ਤੁਸੀਂ ਕਦੇ ਵੀ ਪਾਠ ਸਿਮਰਨ ਕਰਨਾ ਨਹੀਂ ਛੱਡੋਗੇ ਤੇ ਤੁਹਾਨੂੰ ਇਹ ਸਮਝ ਆ ਜਾਵੇਗੀ, ਜੇ ਤੁਸੀਂ ਗੁਰਮੁਖ ਸੱਜਣ ਹੋ ਤਾਂ ਤੁਹਾਡੇ ਮਨ ਤੇ ਉਸ ਪਰਮਾਤਮਾ ਦੀ ਕਿੰਨੀ ਮਿਹਰ ਹੈ। ਜਿਹੜਾ ਗੁੱਸਾ ਤੁਹਾਨੂੰ ਆਉਂਦਾ ਹੈ ਉਸ ਗੁੱਸੇ ਦਾ ਟਿਕਾਊ ਕਿੰਨਾ ਸਮਾਂ ਰਹਿੰਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਕਿ ਗੁਰਮੁਖ ਦਾ ਗੁੱਸਾ ਇਸ ਤਰ੍ਹਾਂ ਹੁੰਦਾ ਹੈ ਜਿਵੇਂ ਪਾਣੀ ਉੱਤੇ ਲਕੀਰ ਹੋਵੇ, ਭਾਵ ਪਾਣੀ ਉੱਤੇ ਅਸੀਂ ਲਕੀਰ ਮਾਰ ਦਈਏ, ਉਹ ਲਕੀਰ ਰਹਿੰਦੀ ਨਹੀਂ, ਕਿਉਂਕਿ ਪਾਣੀ ਉਵੇਂ ਦਾ ਉਵੇਂ ਮਿਲ ਜਾਂਦਾ ਹੈ ਤੇ ਉਹ ਲਕੀਰ ਦਾ ਕੋਈ ਵਜੂਦ ਨਹੀਂ ਹੁੰਦਾ। ਭਾਵ ਇਸ ਤਰ੍ਹਾਂ ਦਾ ਗੁੱਸਾ ਹੁੰਦਾ ਹੈ ਕਿ ਉਹ ਮਨ ਦੇ ਵਿੱਚ ਟਿਕਦਾ ਨਹੀਂ, ਉਹ ਕੁਝ ਮਿੰਟਾਂ ਬਾਅਦ ਚਲਾ ਜਾਂਦਾ ਹੈ ਤੇ ਮਨ ਉਸ ਤਰ੍ਹਾਂ ਹੀ ਸ਼ੁੱਧ ਦਾ ਸ਼ੁੱਧ ਰਹਿੰਦਾ ਹੈ। ਜਿਵੇਂ ਉਦਾਹਰਨ ਦੇ ਤੌਰ ਤੇ ਅਸੀਂ ਲਾਈਏ, ਇੱਕ ਛੋਟੇ ਬੱਚੇ ਹਨ, ਉਹ ਬੱਚੇ ਖੇਡਦੇ ਖੇਡਦੇ ਕਈ ਵਾਰ ਲੜ ਪੈਂਦੇ ਹਨ ਤੇ ਲੜਨ ਤੋਂ ਬਾਅਦ ਉਹ 2 ਮਿੰਟਾਂ ਬਾਅਦ ਫਿਰ ਉਸੇ ਤਰ੍ਹਾਂ ਹੀ ਹੋ ਜਾਂਦੇ ਹਨ ਤੇ ਫਿਰ ਉਹਨਾਂ ਦੇ ਮਨ ਵਿੱਚ ਕੋਈ ਗੁੱਸਾ ਨਹੀਂ ਹੁੰਦਾ ਤੇ ਉਸੇ ਤਰ੍ਹਾਂ ਹੀ ਖੇਡਦੇ ਰਹਿੰਦੇ ਹਨ ਤੇ ਹੱਸਦੇ ਰਹਿੰਦੇ ਹਨ। ਇਸ ਤਰ੍ਹਾਂ ਹੁੰਦਾ ਇੱਕ ਗੁਰਮੁਖ ਦਾ ਜਿਹੜਾ ਗੁੱਸਾ ਹੈ। Nitnem ਪਾਠ ਕਰਨ ਵਾਲੇ ਦਾ ਗੁੱਸਾ ਇਸ ਤਰ੍ਹਾਂ ਦਾ ਹੋ ਜਾਂਦਾ ਹੈ, ਉਸ ਦੇ ਅੰਦਰ ਮੈਲ ਟਿਕ ਨਹੀਂ ਸਕਦੀ, ਉਹ ਮੈਲ 1-2 ਮਿੰਟਾਂ ਦੇ ਵਿੱਚ ਹੀ ਬਾਹਰ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਦੂਜੇ ਪਾਸੇ ਇੱਕ ਮਨਮੁਖ ਦਾ ਜਿਹੜਾ ਗੁੱਸਾ ਹੈ, ਉਹ ਐਡਾ ਅੰਦਰ ਪਰਮਾਨੈਂਟ ਬੈਠ ਜਾਂਦਾ ਹੈ ਕਿ ਜਿੰਨਾ ਚਿਰ ਉਸ ਦਾ ਨੁਕਸਾਨ ਨਹੀਂ ਕਰਦਾ, ਓਨਾ ਚਿਰ ਉਹ ਗੁੱਸਾ ਨਿਕਲਦਾ ਨਹੀਂ। ਭਾਵ ਉਹ ਪੱਥਰ ਤੇ ਲਕੀਰ ਹੋ ਜਾਂਦਾ ਹੈ, ਲੋਹੇ ਤੇ ਲਕੀਰ ਹੋ ਜਾਂਦਾ ਹੈ। ਭਾਵ ਜ਼ਿੰਦਗੀ ਚਲੀ ਜਾਵੇ ਚਾਹੇ, ਪਰ ਉਹ ਗੁੱਸਾ ਨਿਕਲਦਾ ਨਹੀਂ। ਕਿਉਂਕਿ ਕਈ ਵਾਰ ਅਸੀਂ ਇਨਸਾਨ ਦੇਖਦੇ ਹਾਂ, ਗੁੱਸੇ ਦੇ ਵਿੱਚੋਂ ਲੜ ਪੈਂਦੇ ਹਨ ਤੇ ਉਹ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ, ਮੌਤ ਨੇੜੇ ਆ ਜਾਂਦੀ ਹੈ, ਪਰ ਉਹ ਆਪਸ ਦੇ ਵਿੱਚ ਗੱਲ ਨਹੀਂ ਕਰਦੇ, ਉਹਨਾਂ ਦਾ ਗੁੱਸਾ ਹਜੇ ਵੀ ਓਨਾ ਹੀ ਬਰਕਰਾਰ ਰਹਿੰਦਾ ਹੈ। ਤੇ ਇੱਕ ਗੱਲ ਤੁਸੀਂ ਸੋਚਿਓ, ਜੇ ਗੁੱਸਾ ਅੰਦਰ ਬੈਠਾ ਹੈ ਤਾਂ ਉਹ ਸੱਜਣ ਮਿੱਤਰ ਕਦੇ ਸੁਖੀ ਵੀ ਨਹੀਂ ਰਹੇਗਾ, ਕਿਉਂਕਿ ਗੁੱਸੇ ਨੇ ਹਮੇਸ਼ਾ ਹੀ ਬੰਦੇ ਨੂੰ ਦੁਖੀ ਹੀ ਕਰਨਾ ਹੈ, ਸੁਖੀ ਨਹੀਂ ਰੱਖਣਾ। ਇਸ ਵਾਸਤੇ ਮਨਮੁਖ ਤੇ ਗੁਰਮੁਖ ਦੇ ਗੁੱਸੇ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਚਾਹੇ ਥੋੜ੍ਹੇ ਸਮੇਂ ਵਾਸਤੇ ਅਸੀਂ ਗੁਰਮੁਖ ਦੇ ਅੱਖਾਂ ਦੇ ਵਿੱਚ ਵੀ ਗੁੱਸਾ ਦੇਖ ਲਈਏ, ਪਰ ਕੁਝ ਸਮੇਂ ਬਾਅਦ ਉਹ ਗੁੱਸਾ ਅੱਖਾਂ ਤੋਂ ਚਲਾ ਜਾਂਦਾ ਹੈ, ਉਸਦੇ ਮੁਖ ਤੋਂ ਚਲਾ ਜਾਂਦਾ ਹੈ। ਉਹ ਸੱਜਣ ਇੱਕ ਬੱਚਿਆਂ ਦੀ ਤਰ੍ਹਾਂ ਉਵੇਂ ਹੀ ਖਿੜ ਕੇ ਰਹਿੰਦਾ ਹੈ। ਤੇ ਇਸ ਤਰ੍ਹਾਂ ਅਸੀਂ ਵੀ ਜੇ ਪਰਮਾਤਮਾ ਦਾ Nitnem ਸਿਮਰਨ ਨਹੀਂ ਛੱਡਾਂਗੇ, ਉਸ ਨੂੰ ਜੱਫਾ ਪਾਈ ਰੱਖਾਂਗੇ, ਚਾਹੇ ਸਾਡੇ ਕੋਲ ਸਮਾਂ ਘੱਟ ਹੈ, ਤਾਂ ਤੁਸੀਂ ਜਦੋਂ ਵੀ ਸਮਾਂ ਮਿਲਦਾ ਹੈ, ਚਾਹੇ ਕੰਮ ਕਰਦੇ ਹੀ ਤੁਸੀਂ ਪਰਮਾਤਮਾ ਦਾ Nitnem ਸਿਮਰਨ ਕਰਦੇ ਜਾਓ ਤੇ ਆਪਣਾ ਕੰਮ ਕਰਦੇ ਜਾਓ, ਤੁਹਾਡਾ ਜਿਹੜਾ ਗੁੱਸਾ ਹੈ ਉਹ ਇੱਕ ਗੁਰਮੁਖ ਸੱਜਣ ਦੀ ਤਰ੍ਹਾਂ ਹੋ ਜਾਊਗਾ, ਹੌਲੀ ਹੌਲੀ ਉਹ ਵੀ ਖਤਮ ਹੋ ਜਾਊਗਾ। ਇਸ ਕਰਕੇ ਜਦੋਂ ਗੁੱਸਾ ਸਾਡੇ ਅੰਦਰ ਨਹੀਂ ਟਿਕੂਗਾ ਤਾਂ ਫਿਰ ਸਾਡੇ ਅੰਦਰ ਦੁੱਖ ਵੀ ਨਹੀਂ ਟਿਕਣੇ, ਤੇ ਜਦੋਂ ਦੁੱਖ ਨਾ ਟਿਕੇ ਤਾਂ ਫਿਰ ਪਰਮ ਆਨੰਦ ਮਿਲੂਗਾ ਹੀ ਮਿਲੂਗਾ। ਤੇ ਇਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬਹੁਤ ਬੜੀ ਸੋਹਣੀਆਂ ਉਦਾਹਰਨਾਂ ਦੇ ਕੇ ਉਸ ਗੁਰਸਿੱਖ ਸੱਜਣ ਨੂੰ ਸਮਝਾਇਆ, ਜਿਸ ਦੇ ਅੰਦਰ ਇਹ ਤਰਕ ਪੈਦਾ ਹੋ ਗਈ ਸੀ। ਤੇ ਅਸੀਂ ਵੀ ਇਸ ਪ੍ਰਸ਼ਨਾਂ ਤੋਂ ਅਸੀਂ ਵੀ ਲਾਹਾ ਲੈਣਾ ਹੈ ਤੇ ਅਸੀਂ ਵੀ ਪਰਮਾਤਮਾ ਦਾ ਸਿਮਰਨ ਜਾਪ ਕਰਦੇ ਰਹਿਣਾ ਹੈ ਜੀ। ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਜਾਂ ਕੋਈ ਸ਼ਬਦ ਅੱਗੇ ਪਿੱਛੇ ਹੋ ਗਿਆ ਹੋਵੇ ਤਾਂ ਆਪ ਸਾਧ ਸੰਗਤ ਜੀ ਨੇ ਅਣਜਾਣ ਜਿਹੇ ਬੱਚੇ ਸਮਝ ਕੇ ਮੁਆਫ ਕਰ ਦੇਣਾ ਤੇ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਸੁਮੱਤ ਬਖਸ਼ੇ, ਅੱਗੇ ਤੋਂ ਇਹੋ ਜਿਹੇ ਬੋਲ ਕਬੋਲ ਨਾ ਬੋਲੇ ਜਾਣ। ਤੇ ਅੱਗੇ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਤੁਸੀਂ ਬਹੁਤ ਸਾਰਾ ਮਾਣ ਸਤਿਕਾਰ ਦੇ ਰਹੇ ਹੋ ਤੇ ਦਾਸ ਦੇ ਵੀ ਜੋ ਅੰਦਰ ਉੱਤਰ ਪ੍ਰਸ਼ਨ ਉੱਠਦੇ ਹਨ, ਉਹਨਾਂ ਦੇ ਉੱਤਰ ਦਾਸ ਨੂੰ ਵੀ ਮਿਲਦੇ ਹਨ ਤੇ ਕੋਸ਼ਿਸ਼ ਹੁੰਦੀ ਹੈ ਕਿ ਆਪ ਸੰਗਤ ਜੀ ਨੂੰ ਵੀ ਉਹਨਾਂ ਦੇ ਉੱਤਰ ਦਿੱਤੇ ਜਾਣ। ਇਹ ਸਭ ਪਰਮਾਤਮਾ ਦੀ ਮਿਹਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।